ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਚੋਣਾਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡੀ ਬਗਾਵਤ ਜਿਹੜੀ ਆ ਵੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਇੱਕ ਧੜਾ ਜਿਹੜਾ ਆਪਣੇ ਆਪ ਨੂੰ ਇਹ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਹਜੇ ਵੀ ਉਹ ਪੰਥਕ ਮਸਲਿਆਂ ਦੇ ਨਾਲ ਖੜੇ ਆ, ਉਹਨਾਂ ਦੀ ਪਾਰਟੀ ਜਿਹੜੀ ਹੈ ਹਜੇ ਵੀ ਪੰਥਕ ਮਸਲਿਆਂ ਦੇ ਨਾਲ ਖੜੀ ਹੈ ਔਰ ਉਸ ਨੂੰ ਪੁਰਜ਼ੋਰ ਤਰੀਕੇ ਨਾਲ ਚੱਕਦੀ ਹੈ। ਦੂਜੇ ਪਾਸੇ ਇੱਕ ਉਹ ਧੜਾ ਜਿਹੜਾ ਇਹ ਕਹਿੰਦਾ ਹੈ ਕਿ ਹੁਣ ਅਕਾਲੀ ਦਲ ਦੇ ਉੱਪਰ ਕੱਲੇ ਇੱਕ ਪਰਿਵਾਰ ਦਾ ਰਾਜ ਹੈ, ਉਸ ਪਰਿਵਾਰ ਦੀ ਚਲਦੀ ਹੈ। ਪ੍ਰੇਮ ਸਿੰਘ ਚੰਦੂਮਾਜਰਾ ਸਾਡੇ ਨਾਲ ਨੇ। ਕੱਲ੍ਹ ਇਹਨਾਂ ਨੇ ਇੱਕ ਵੱਡੀ ਮੀਟਿੰਗ ਕੀਤੀ ਸੀ, ਲੇਕਿਨ ਉਸ ਮੀਟਿੰਗ ਦਾ ਜਵਾਬ ਇਹਨਾਂ ਨੂੰ ਆਹ ਦਿੱਤਾ ਗਿਆ ਹੈ ਕਿ ਜੇਕਰ ਪਾਰਟੀ ਤੋਂ ਬਾਹਰ ਰਹਿ ਕੇ ਤੁਸੀਂ ਕੋਈ ਗੱਲ ਕਰੋਗੇ ਤੇ ਫਿਰ ਤੁਸੀਂ ਆਪਣੇ ਆਪ ਨੂੰ ਪਾਰਟੀ ਤੋਂ ਬਾਹਰ ਸਮਝੋ। ਚੰਦੂਮਾਜਰਾ ਸਾਹਿਬ, ਅੱਜ ਮੀਟਿੰਗ ਹੋਈ ਹੈ ਵਰਕਿੰਗ ਕਮੇਟੀ ਦੀ ਸ਼੍ਰੋਮਣੀ ਅਕਾਲੀ ਦਲ ਦੀ, ਕਹਿੰਦੇ ਜਿੰਨੇ ਵੀ ਲੀਡਰ ਬਾਹਰ ਬਹਿ ਕੇ ਗੱਲਾਂ ਕਰ ਰਹੇ ਸੀ ਉਹ ਸਾਰੇ ਆਪਣੇ ਆਪ ਨੂੰ ਪਾਰਟੀ ਤੋਂ ਬਾਹਰ ਸਮਝਣ। ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਦੇਖੋ, ਪਹਿਲੀ ਗੱਲ ਤਾਂ ਪਾਰਟੀ ਕਿਸੇ ਵਿਅਕਤੀ ਦੀ ਜਾਇਦਾਦ ਨਹੀਂ, ਪਾਰਟੀ ਇੱਕ ਵਿਚਾਰਧਾਰਾ। ਪਾਰਟੀ ਦੇ ਵਿੱਚ ਇੱਕ ਆਮ ਵਿਅਕਤੀ ਵੀ ਜਿਹੜਾ ਉਸ ਵਿਚਾਰਧਾਰਾ ਨਾਲ ਸਹਿਮਤ ਆ, ਉਹ ਪਾਰਟੀ ਦਾ ਆਪਣੇ ਆਪ ਨੂੰ ਮੈਂਬਰ ਸਮਝਦਾ।
ਜੀ
ਦੂਜੀ ਗੱਲ ਇਹ ਆ ਵੀ ਜਿਹੜੀ ਮਤਲਬ ਜਲੰਧਰ ਦੇ ਵਿੱਚ ਮੀਟਿੰਗ ਹੋਈ, ਉਹ ਉਦੋਂ ਹੋਈ ਜਦੋਂ ਪਾਰਟੀ ਪ੍ਰਧਾਨ ਹੋਰਾਂ ਨੇ ਆਪ ਇੱਕ ਗਰੁੱਪ ਦੇ ਲੀਡਰ ਬਣ ਕੇ, ਇੱਕ ਧੜੇ ਦੇ ਲੀਡਰ ਬਣ ਕੇ, ਕੁਛ ਸਿਲੈਕਟਡ ਲੋਕਾਂ ਨਾਲ ਵਾਰ-ਵਾਰ ਇੱਕ ਹਫ਼ਤਾ ਮੀਟਿੰਗਾਂ ਕਰਕੇ ਆਪਣੇ ਆਪ ਹੀ ਪਾਰਟੀ ਨੂੰ ਖਿੰਡਾਉਣ ਦੇ ਰਾਹ 'ਤੇ ਤੁਰ ਪਏ, ਆਪਣੇ ਆਪ ਹੀ ਪਾਰਟੀ ਨੂੰ ਵੰਡਣ ਦੇ ਰਾਹ 'ਤੇ ਤੁਰ ਪਏ।
ਜੀ
ਮੈਂ ਤਾਂ ਅੱਜ ਵੀ ਅਪੀਲ ਕੀਤੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿ ਪਾਰਟੀ ਨੂੰ ਜੋੜਨ ਦਾ ਕੰਮ ਕਰਨ, ਪਾਰਟੀ ਨੂੰ ਤੋੜਨ ਦਾ ਕੰਮ ਨਾ ਕਰਨ, ਪਾਰਟੀ ਨੂੰ ਖਿੰਡਾਉਣ ਦਾ ਕੰਮ ਨਾ ਕਰਨ, ਪਾਰਟੀ ਨੂੰ ਇੰਟੈਕਟ ਰੱਖਣ ਦਾ ਕੰਮ ਕਰਨ।
ਜੀ
ਕੁਝ ਐਸੇ ਗੈਰ ਅਕਾਲੀ ਸਲਾਹਕਾਰਾਂ ਦੀ ਗੱਲ ਮੰਨ ਕੇ ਮਤਲਬ ਤੁਸੀਂ ਇਸ ਕਿਸਮ ਦੀ ਇਲਜ਼ਾਮਬਾਜ਼ੀ ਜਿਹੜੀ ਤੁਹਾਡੇ ਸ਼ੋਭਾ ਹੀ ਨਹੀਂ ਦਿੰਦੀ। ਤੁਸੀਂ ਜਿਸ ਪਾਰਟੀ ਨਾਲ ਰਾਜ ਭਾਗ ਹੰਢਾਏ ਹੋਣ, ਜਿਸ ਪਾਰਟੀ ਨਾਲ ਤੁਸੀਂ ਉਹਨੂੰ ਮਦਦ 'ਤੇ ਆਏ ਹੋ, ਮੇਅਰ ਦੀ ਚੋਣ 'ਚ ਬੀ ਜੇ ਪੀ ਦੀ ਮਦਦ ਕੀਤੀ ਹੋਵੇ, ਰਾਸ਼ਟਰਪਤੀ ਦੀ ਚੋਣ 'ਚ ਮਦਦ ਕੀਤੀ ਹੋਵੇ, ਕੱਲ੍ਹ ਲੋਕ ਸਭਾ ਵਿੱਚ ਜਿਹਦੇ ਹੱਕ 'ਚ ਬੋਲੇ ਹੋ, ਤੁਸੀਂ ਉਸ ਪਾਰਟੀ 'ਤੇ ਏਜੰਟ ਦੱਸ ਕੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਮਤਲਬ ਇਸ ਪਾਰਟੀ ਦੇ ਲਈ ਦਰਦ ਹੰਢਾਏ, ਇਸ ਪਾਰਟੀ ਲਈ ਸੰਘਰਸ਼ ਕੀਤੇ, ਔਰ ਉਹਨਾਂ ਪਰਿਵਾਰਾਂ ਦੇ ਲੋਕਾਂ 'ਤੇ ਤੁਸੀਂ ਇੱਕ ਗੈਰ ਅਕਾਲੀ ਲੋਕਾਂ ਦੇ ਕਹਿਣ 'ਤੇ, ਜਿਨ੍ਹਾਂ ਨੇ ਪੰਜ ਮਿੰਟ ਵੀ ਕਦੇ ਜੇਲ੍ਹ ਨਾ ਗਏ ਹੋਣ, ਪੰਜ ਮਿੰਟ ਵੀ ਅਕਾਲੀ ਸੰਘਰਸ਼ਾਂ ਵਿੱਚ ਹਿੱਸਾ ਨਾ ਪਾਇਆ ਹੋਵੇ, ਉਹਨਾਂ ਲੋਕਾਂ ਦੇ ਕਹੇ 'ਤੇ ਤੁਸੀਂ ਇਸ ਕਿਸਮ ਦੀ ਇਲਜ਼ਾਮਬਾਜ਼ੀ ਕਰੋ, ਉਹ ਸ਼ੋਭਾ ਨਹੀਂ ਦਿੰਦੀ, ਚੰਗਾ ਨਹੀਂ ਲੱਗਦਾ।
ਜੀ
ਮਤਲਬ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਉਹ ਆਪਣੇ ਆਪ ਜਿਵੇਂ ਕਹਿੰਦੇ ਘਰ ਨੂੰ ਲਾਂਬੂ ਨਾ ਲਾਉਣ। ਉਹ ਮਤਲਬ ਜੇ ਹੁਣ ਮਾਸਟਰ ਤਾਰਾ ਸਿੰਘ ਦੀ ਦੋਹਤੀ ਜਿਸ ਮੀਟਿੰਗ ਵਿੱਚ ਹੋਵੇ, ਜਥੇਦਾਰ ਮੋਹਨ ਸਿੰਘ ਤੁੜ ਦਾ ਜਵਾਈ ਹੋਵੇ, ਜਥੇਦਾਰ ਟੌਹੜਾ ਦਾ ਦੋਹਤਾ ਹੋਵੇ, ਤਲਵੰਡੀ ਸਾਹਿਬ ਦੀ ਧੀ ਜਿੱਥੇ ਹਾਜ਼ਰ ਹੋਵੇ, ਵਡਾਲਾ ਸਾਹਿਬ ਦਾ, ਬਰਨਾਲਾ ਸਾਹਿਬ ਦਾ, ਢੀਂਡਸਾ ਸਾਹਿਬ ਦਾ ਦੇ ਪਰਿਵਾਰ ਉੱਥੇ ਹਾਜ਼ਰ ਹੋਣ, ਗੁਲਸ਼ਨ ਜੀ ਦਾ ਜਵਾਈ ਉੱਥੇ ਹਾਜ਼ਰ ਹੋਵੇ, ਔਰ ਉਹਨਾਂ ਲੋਕ ਉਹ ਲੋਕ ਉੱਥੇ ਹਾਜ਼ਰ ਹੋਣ ਜਿਨ੍ਹਾਂ ਨੇ ਐਮਰਜੈਂਸੀ 'ਤੇ ਦਰਦ ਹੰਢਾਏ ਹੋਣ, ਪੱਚੀ ਜੂਨ ਦਾ ਦਿਨ ਹੋਵੇ, ਐਮਰਜੈਂਸੀ ਦੀ ਜਿਨ੍ਹਾਂ ਨੇ ਮਾਰ ਝੱਲੀ ਹੋਵੇ, ਮੇਰੇ ਵਰਗੇ ਲੋਕ ਜਿਨ੍ਹਾਂ ਨੇ ਸਭ ਤੋਂ ਛੋਟੀ ਉਮਰ 'ਚ ਸਭ ਤੋਂ ਲੰਮਾ ਸਮਾਂ ਮਤਲਬ ਜੇਲ੍ਹ ਕੱਟੀ ਹੋਵੇ ਐਮਰਜੈਂਸੀ 'ਚ, ਤੁਸੀਂ ਉਹਨਾਂ 'ਤੇ ਇਲਜ਼ਾਮਬਾਜ਼ੀ ਕਰੋ ਅਤੇ ਉਹ ਲੋਕ ਕਰਨ ਜਿਨ੍ਹਾਂ ਨੇ ਪੰਜ ਮਿੰਟ ਕੋਈ ਥਾਣਾ ਜੇਲ੍ਹ ਨਾ ਕੱਟੀ ਹੋਵੇ, ਅਤੇ ਇਹ ਵੈਸੇ ਹੀ ਚੰਗਾ ਨਹੀਂ ਲੱਗਦਾ। ਔਰ ਦੂਜੀ ਗੱਲ ਇਹ ਆ ਵੀ ਰਾਏ ਦਿੱਤੀ ਜਾ ਰਹੀ ਆ ਪਾਰਟੀ ਦੀ ਬਿਹਤਰੀ ਲਈ, ਰਾਏ ਦਿੱਤੀ ਜਾ ਰਹੀ ਆ ਪਾਰਟੀ ਨੂੰ ਫਰਸ਼ ਤੋਂ ਅਰਸ਼ 'ਤੇ ਲਿਜਾਣ ਲਈ, ਰਾਏ ਦਿੱਤੀ ਜਾ ਰਹੀ ਆ ਵੀ ਪਾਰਟੀ ਮਤਲਬ ਅੱਗੇ ਕਿਵੇਂ ਵਧੇ, ਸੋਚਿਆ ਇਹ ਜਾ ਰਿਹਾ। ਉਹ ਬੁਰਾ ਕੀ ਆ, ਮਾੜਾ ਕੀ ਆ? ਅਤੇ ਮੈਂ ਸਮਝਦਾ ਉਹ ਚੁੱਭਦੀ ਕਿਉਂ ਆ ਗੱਲ? ਪਾਰਟੀ ਨੂੰ ਬਿਹਤਰ ਬਣਾਉਣਾ, ਪਾਰਟੀ ਨੂੰ ਮਜ਼ਬੂਤ ਕਰਨਾ ਕੋਈ ਮਾੜੀ ਗੱਲ ਆ? ਉਹਦਾ ਗੁੱਸਾ ਕਿਉਂ ਆ, ਉਦੋਂ ਉਹ ਚੁੱਭੀ ਕਿਉਂ ਆ ਗੱਲ?
ਲੇਕਿਨ ਤੁਹਾਨੂੰ ਕਹਿੰਦੇ ਕਿ ਤੁਸੀਂ ਤੇ ਬੀਜੇਪੀ ਦੇ ਏਜੰਟ ਹੋ, ਬੀਜੇਪੀ ਦੇ ਇਸ਼ਾਰੇ ਤੇ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ।
ਇਹ ਉਹਨਾਂ ਉਹਨਾਂ ਦੇ ਕਹਿਣ ਨਾਲ ਏਜੰਟ ਨਹੀਂ ਕੋਈ ਬਣਦਾ। ਉਹ ਤਾਂ ਭਾਈ ਅੰਮ੍ਰਿਤਪਾਲ ਸਿੰਘ ਐਨ ਐਸ ਏ ਦੇ ਤਹਿਤ ਅੰਦਰ ਆ। ਪੰਜਾਬ ਸਰਕਾਰ ਨੇ ਰਿਕਮੈਂਡ ਕੀਤਾ ਉਹਦਾ ਐਨ ਐਸ ਏ ਦੁਬਾਰਾ, ਕੇਂਦਰ ਸਰਕਾਰ ਨੇ ਉਹਨੂੰ ਮਨਜ਼ੂਰ ਕੀਤਾ।
ਜੀ ਜੀ
ਕੇਂਦਰ ਸਰਕਾਰ ਪੰਜਾਬ ਸਰਕਾਰ ਦੀ ਰਿਕਮੈਂਡੇਸ਼ਨ ਉਹਨੂੰ ਰੱਦ ਕਰ ਸਕਦੀ। ਸਭ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਇਸ ਐਨ ਐਸ ਏ ਦਾ ਜੇ ਕਿਸੇ ਨੇ ਵਿਰੋਧ ਕੀਤਾ ਤਾਂ ਮੈਂ ਕੀਤਾ। ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਦੀ ਰਿਕਮੈਂਡੇਸ਼ਨ ਰੱਦ ਕਰਨ ਦੀ ਮੰਗ ਜੇ ਕਿਸੇ ਨੇ ਕੀਤੀ ਤਾਂ ਮੈਂ ਕੀਤੀ। ਅਤੇ ਜੇ ਭਾਰਤ ਦੀ ਪਾਰਲੀਮੈਂਟ ਵਿੱਚ ਮੋਦੀ ਸਾਹਿਬ ਦੀ ਸਰਕਾਰ ਸਮੇਂ ਲੈਂਡ ਐਕੁਜੀਸ਼ਨ ਐਕਟ ਜਿਹੜਾ ਲੈ ਕੇ ਆਏ ਸੀ, ਉਹਦੇ ਵਿਰੋਧ ਦੇ ਵਿੱਚ ਅਮੈਂਡਮੈਂਟਾਂ ਪਾ ਕੇ ਇੱਕ ਇਤਿਹਾਸ ਰਚਿਆ ਮੈਂ। ਰੂਲਿੰਗ ਪਾਰਟੀ ਦਾ ਐਮ ਪੀ ਆਪਣੀ ਸਰਕਾਰ ਦੇ ਅਗੇਂਸਟ ਕੋਈ ਉਹਦੇ ਲਿਆਂਦੇ ਬਿੱਲ ਦੇ ਅਗੇਂਸਟ ਕੋਈ ਅਮੈਂਡਮੈਂਟ ਪਾਵੇ, ਇਹ ਮੇਰਾ ਖਿਆਲ ਆ ਦੁਨੀਆ ਹੈਰਾਨ ਸੀ, ਪਰ ਮੈਂ ਹਿੱਕ ਡਾਹ ਕੇ ਉਹਦਾ ਵਿਰੋਧ ਕੀਤਾ।
ਜੀ
ਆਖਿਰ ਸਰਕਾਰ ਨੂੰ ਉਹ ਬਿੱਲ ਵਾਪਸ ਲੈਣਾ ਪਿਆ। ਸੋ ਇਹ ਗੱਲਾਂ ਜਾਣੀ ਵੈਸੇ ਹੀ ਮੈਂ ਕਹਿੰਦਾ ਵੀ ਚੰਗੀਆਂ ਨਹੀਂ ਲੱਗਦੀਆਂ। ਅਤੇ ਇਹ ਕੀ ਕੀ ਕਰਦੇ ਰਹੇ, ਕਿਵੇਂ ਕਿਵੇਂ ਆ ਹੁਣ ਲੋਕ ਸਭਾ ਦੀਆਂ ਚੋਣਾਂ ਸਮੇਂ ਸੀਟਾਂ ਦੀ ਵੰਡ, ਸੀਟਾਂ ਨੂੰ ਲੈ ਕੇ ਗੱਲ ਸਿਰੇ ਨਾ ਚੜ੍ਹੀ, ਉਹਦੇ ਪਰਦਾ ਪੋਸ਼ੀ ਕੀਤੀ ਗਈ, ਲੀਪਾ ਪੋਚੀ ਕੀਤੀ ਗਈ, ਹੋਰ ਕਿਵੇਂ ਕਿਵੇਂ ਵਜ਼ੀਰੀਆਂ ਲਈਆਂ, ਕੀ ਕੀ ਕੁਛ ਹੋਇਆ, ਮੈਂ ਉਹ ਗੱਲਾਂ ਵਿੱਚ ਜਾਣਾ ਨਹੀਂ ਚਾਹੁੰਦਾ, ਨਾ ਗੱਲਾਂ ਚੰਗੀਆਂ ਲੱਗਦੀਆਂ।
ਲੇਕਿਨ ਚੰਦੂਮਾਜਰਾ ਸਾਹਿਬ, ਉਹ ਕਹਿੰਦੇ ਨੇ ਉਹ ਕਹਿੰਦੇ ਕਿ ਅਹੁਦਿਆਂ ਦੇ ਪਿੱਛੇ ਆ ਧੜਾ ਖੜਾ ਹੋਇਆ, ਕਹਿੰਦੇ ਇਹਨਾਂ ਨੂੰ ਅਹੁਦੇ ਚਾਹੀਦੇ ਨੇ। ਕਹਿੰਦੇ ਜੇਕਰ ਇਹਨਾਂ ਨੂੰ ਇੰਨਾ ਹੀ ਸੀ, ਇੰਨਾ ਹੀ ਮਲਾਲ ਸੀ, ਪਾਰਟੀ ਨੂੰ ਇੰਨਾ ਹੀ ਉੱਪਰ ਚੱਕਣਾ ਚਾਹੁੰਦੇ ਸੀ, ਤੇ ਕਿਉਂ ਪਹਿਲਾਂ ਨਹੀਂ ਬੋਲੇ, ਕਿਉਂ ਪਹਿਲਾਂ ਚੁੱਪ ਰਹੇ?
ਗੱਲ ਇਹ ਆ, ਅਹੁਦਿਆਂ ਦਾ ਅਹੁਦਿਆਂ ਦਾ ਅਹੁਦਿਆਂ ਦਾ ਮਲਾਲ ਤਾਂ ਅਹੁਦਿਆਂ ਦਾ ਮਲਾਲ ਤਾਂ ਤਾਂ ਹੁੰਦਾ ਅਤੇ ਜੇ ਅਸੀਂ ਅਹੁਦੇ ਲੈਣ ਵਾਸਤੇ ਹੁਣ ਬਜਿੱਦ ਹੁੰਦੇ।
ਕਹਿੰਦੇ ਤੁਹਾਡੇ ਬਾਰੇ ਤੇ ਇਹ ਵੀ ਕਹਿੰਦੇ ਨੇ, ਤੁਸੀਂ ਕਹਿੰਦੇ ਚੋਣ ਕਿਉਂ ਲੜੀ?
ਅਸੀਂ ਤਾਂ ਬਲਕਿ ਜੇ ਅਸੀਂ ਸਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਵੀ ਤਿਆਗ ਦਿਖਾਉਣਾ ਚਾਹੀਦਾ, ਤਾਂ ਅਸੀਂ ਆਪ ਵੀ ਤਿਆਗ ਦੀ ਗੱਲ ਕੀਤੀ ਆ। ਅਸੀਂ ਤਾਂ ਆਪ ਕਿਹਾ ਵੀ ਅਸੀਂ ਕੋਈ ਅਹੁਦਾ ਨਹੀਂ ਲਵਾਂਗੇ, ਅਤੇ ਅਸੀਂ ਬਲਕਿ ਕੋਈ ਐਸਾ ਸ਼ਖਸੀਅਤ ਦੀ ਤਲਾਸ਼ ਵਿੱਚ ਆ ਜਿਹੜੀ ਸ਼ਖਸੀਅਤ ਧਰਮ ਅਤੇ ਰਾਜਨੀਤੀ ਨੂੰ ਲੈ ਕੇ ਚੱਲਣ ਦੀ ਸਮਰੱਥਾ ਰੱਖਦੀ ਹੋਵੇ।
ਜੀ
ਤੋ ਅਸੀਂ ਤਾਂ ਬਜਿੱਦ ਨਹੀਂ, ਸਾਡੇ 'ਚੋਂ ਕੋਈ ਬੰਦਾ ਬਜਿੱਦ ਨਹੀਂ, ਬਲਕਿ ਫੈਸਲਾ ਕੀਤਾ ਵੀ ਕੋਈ ਪ੍ਰਧਾਨਗੀ ਦਾ ਅਹੁਦਾ ਨਹੀਂ ਲਏਗਾ।
ਹੁਣ ਤੁਹਾਡੇ ਤੋਂ ਉਹਨਾਂ ਨੇ ਕਿਨਾਰਾ ਕਰ ਲਿਆ, ਤੁਹਾਡਾ ਕੀ ਸਟੈਂਡ ਹੈ? ਅਕਾਲੀ ਦਲ ਦੇ ਵਿੱਚ ਹੋ?
ਦੇਖੋ ਗੱਲ ਇਹ ਆ, ਕਿਨਾਰਾ ਉਹਨਾਂ ਦੇ ਕਰਨ ਨਾਲ ਤਾਂ ਕੋਈ ਫਰਕ ਨਹੀਂ ਨਾ ਪੈਂਦਾ। ਅਸੀਂ ਸ਼੍ਰੋਮਣੀ ਅਕਾਲੀ ਦਲ 'ਚ ਸੀ, ਹੈ, ਰਹਾਂਗੇ ਔਰ ਸ਼੍ਰੋਮਣੀ ਅਕਾਲੀ ਦਲ ਕਿਸੇ ਦੀ ਵਿਅਕਤੀ ਵਿਸ਼ੇਸ਼ ਦੀ ਜਾਇਦਾਦ ਨਹੀਂ ਹੈ ਔਰ ਉਹਦੇ ਲਈ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ, ਬੁਲੰਦੀਆਂ 'ਤੇ ਲਿਜਾਣ ਦੀ ਜਿਹੜੀ ਲਹਿਰ ਆ, ਉਹਨੂੰ ਪੂਰੇ ਜ਼ੋਰ ਨਾਲ ਚਲਾਵਾਂਗੇ।
ਮੁਮਕਿਨ ਕਿੱਦਾਂ ਹੋਏਗਾ? ਕਿਉਂਕਿ ਅੱਜ ਜਿਸ ਢੰਗ ਦੇ ਨਾਲ ਜਿਹੜੀ ਮੀਟਿੰਗਾਂ ਹੋਈਆਂ, ਉਹ ਕਹਿੰਦੇ ਅੱਜ ਦੀ ਮੀਟਿੰਗ ਦੇਖ ਲਓ, ਕੱਲ ਦੀ ਮੀਟਿੰਗ ਦੇਖ ਲਓ, ਕਹਿੰਦੇ ਸਾਰਾ ਅਕਾਲੀ ਦਲ ਤੇ ਇੱਥੇ ਹੈ, ਚਾਰ ਪੰਜ ਬੰਦੇ ਕਹਿੰਦੇ ਜਲੰਧਰ ਬਹਿ ਕੇ ਮੀਟਿੰਗਾਂ ਕਰ ਰਹੇ ਨੇ।
ਲੋਕ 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 ਇਤਿਹਾਸ ਰਚਦੇ ਨੇ।
ਜੀ।
ਇਹ ਚਾਰ ਪੰਜ ਬੰਦਿਆਂ ਦੀ ਗੱਲ ਨਹੀਂ ਸੀ ਜਲੰਧਰ ਦੀ।
ਹੂੰ
ਜਲੰਧਰ ਵਿੱਚ ਪਾਰਟੀ ਨੂੰ ਬਚਾਉਣ ਦੀ ਗੱਲ ਸੀ, ਚੰਡੀਗੜ੍ਹ ਵਿੱਚ ਵਿਅਕਤੀ ਨੂੰ ਬਚਾਉਣ ਦੀ ਗੱਲ ਸੀ।
ਹੂੰ ਜੀ।
ਅਤੇ ਜਿਹੜੀ ਰੌਲਾ ਇਸ ਗੱਲ ਦਾ ਕਿ ਜਿਹੜਾ ਲੋਕਾਂ ਦਾ, ਆਮ ਪਬਲਿਕ ਦਾ ਫਤਵਾ, ਅਸੀਂ ਕਹਿੰਦੇ ਉਹ ਪ੍ਰਵਾਨ ਕਰਨਾ ਚਾਹੀਦਾ, ਉਹ ਕਹਿੰਦੇ ਦਸ ਪੰਜ ਬੰਦੇ ਦਾ ਫਤਵਾ ਪ੍ਰਵਾਨ ਕਰਨਾ ਚਾਹੀਦਾ।
ਹੂੰ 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 ਹੁਣ ਅਗਲਾ ਕੀ ਸਟੈਂਡ ਹੈ?
ਆਹੀ ਤਾਂ ਝਗੜਾ। ਅਗਲਾ ਅਸੀਂ ਇੱਕ ਤਰੀਕ ਨੂੰ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਲਹਿਰ ਦਾ ਆਗਾਜ਼ ਕਰਾਂਗੇ।
ਹੂੰ ਚਲੋ, ਆਗਾਜ਼ ਹੋਏਗਾ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਲਹਿਰ ਦਾ। ਵੇਖਣ ਵਾਲੀ ਗੱਲ ਰਹੇਗੀ ਆ ਮਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਨਵੇਂ ਰੰਗ ਵਿਖਾਉਂਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।